ਫਲੈਜ ਮੈਂ ਦੱਸਣਾ ਕੀ ਹੈ ਜੀ, ਇਹ ਕਿਉਂਕਿ ਐਸਟੈਬਲਿਸ਼ਮੈਂਟ ਐਜ਼ ਏ ਰਾਈਟਰ ਹੋਈ ਸੀਗੀ।
ਹਾਂਜੀ।
ਤਾਂ ਇਹੋ ਜਿਹੀ ਫਿਲਮ ਤੋਂ ਹੋਈ ਸੀਗੀ ਜਿਹਨੇ ਵਿਹਲਾ ਹੀ ਨਹੀਂ ਬਹਿਣ ਦਿੱਤਾ ਕੈਰੀ ਔਨ ਜੱਟਾ ਦੇ। ਮਤਲਬ ਕੈਰੀ ਔਨ ਜੱਟਾ ਨੇ ਇੰਨਾ ਬਿਜ਼ੀ ਕੀਤਾ ਲਾਈਫ 'ਚ। ਅਹ ਮੈਂ ਕੈਰੀ ਔਨ ਜੱਟਾ ਆਪਦੀ ਵਨ ਜਦੋਂ ਸਿਨੇਮੇ 'ਚ ਲੱਗੀ ਸੀ, ਉਦੋਂ ਅਸੀਂ ਬੰਬੇ ਰਹਿੰਦੇ ਸੀਗੇ ਤੇ ਉਦੋਂ ਬੰਬੇ ਫਿਲਮਾਂ ਨਹੀਂ ਲੱਗਦੀਆਂ ਸੀਗੀਆਂ ਪੰਜਾਬੀ। ਪੰਜਾਬ 'ਚ ਮੈਂ ਜਿੰਨੇ ਕੁ ਟਾਈਮ ਰਿਹਾ, ਹਫਤਾ ਕੁ, ਮੈਂ ਦੋ ਕੁ ਤਿੰਨ ਸ਼ੋਅ ਦੇਖੇ ਸੀ, ਉਸ ਤੋਂ ਬਾਅਦ ਮੈਂ ਲਾਈਫ 'ਚ ਅੱਜ ਤੱਕ ਨਹੀਂ ਦੇਖ ਪਾਇਆ। ਉਹ ਆਪਦੀ ਹੀ ਫਿਲਮ ਜਿਹੜੀ ਸਭ ਤੋਂ ਵ- ਜ਼ਿਆਦਾ ਚੱਲੀ ਹੋਈ ਹੈ, ਜਿਹੜੀ ਸਭ ਤੋਂ ਜ਼ਿਆਦਾ ਪਸੰਦ ਆ ਲੋਕਾਂ ਨੂੰ, ਵਨ, ਹਨਾ, ਤੇ ਉਹ ਅੱਜ ਤੱਕ ਮੈਂ ਸੈਕਿੰਡ ਟਾਈਮ ਨਹੀਂ ਦੇਖ ਸਕਿਆ ਫਿਲਮ ਉਹ ਹਟਣ ਤੋਂ ਬਾਅਦ ਸਿਨੇਮੇ ਤੋਂ। ਤਾਂ ਐਜ਼ ਏ ਰਾਈਟਰ ਕੰਮ ਠੀਕ ਚੱਲੀ ਜਾਂਦਾ ਸੀਗਾ, ਤਾਂ ਬੰਦੇ ਨੂੰ ਇੱਕ- ਇੱਕ ਨਾ ਸੇਫ ਚੱਲਦਾ ਬੰਦਾ ਕਿ ਮੈਂ ਯਾਰ ਮੇਰੀ ਆਹ ਦੁਕਾਨ ਚੱਲਦੀ ਹੈ, ਮੈਂ ਦੂਜੀ ਚ ਪੰਗਾ ਨਾ ਲਵਾਂ। ਹਾਂ, ਐਜ਼ ਐਨ ਐਕਟਰ ਇਹ ਕਿ ਅਹ, ਸ਼ੌਂਕ ਪੂਰੇ ਹੋ ਜਾਂਦੇ ਸੀਗੇ, ਕਿਸੇ ਵੀ ਫਿਲਮ 'ਚ ਦੋ ਸੀਨ ਹੈ, ਕਿਸੇ 'ਚ ਤਿੰਨ ਸੀਨ ਹੈਗੇ ਆ, ਬਸ। ਕਦੇ ਕਦੇ ਸੋਚਿਆ ਨਹੀਂ ਸੀ। ਇਹਦਾ ਮਨੀਸ਼ ਭਾਜੀ ਨੇ ਹੱਲਾਸ਼ੇਰੀ ਦੇ ਕੇ ਬਣਾਤਾ। ਬਟ ਹਾਂ, ਬਟ ਉਹਦੇ ਨਾਲ ਇਹ ਕਿ ਅਸੀਂ Subject ਉਹੋ ਜਿਹਾ ਲੈ ਕੇ ਆਏ ਜਿੱਥੇ ਸਾਨੂੰ ਇਹੀ ਲੱਗੇਗਾ ਹੀ ਨਹੀਂ ਕਿ ਹੀਰੋ ਹੈ ਨਹੀਂ ਫਿਲਮ 'ਚ, Subject ਹੀ Hero ਫਿਲਮ ਦਾ।